ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਗੰਗਨਗਰ ਤੋਂ ਆਏ ਆ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਤੇ ਸਾਨੂੰ ਗੁਰਪੁਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਰੀ ਚ ਹੋਊਗਾ ਆਈ ਹੋਊਗਾ ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਇਸ ਕਰਕੇ ਆਪਾਂ ਨੂੰ ਵੱਧ ਝੜ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾੰਦੇ ਹੋਰ ਤਾਂ ਨਹੀਂ ਬਹੁਤ ਵਧੀਆ ਜੀ ਆਪਾਂ ਨੂੰ ਇਨਕੁਆਰੀਆਂ ਹੀ ਆਉਂਦੀਆਂ ਸਿਰਫ ਉਹ ਵੀ ਸਿੰਪਲ ਇਨਕੁਆਰੀਆਂ ਆਪਣੀਆਂ ਕੋਈ ਇੰਨਾ ਜਿਆਦਾ پابੰਦੀ ਵਾਲਾ ਕੋਈ ਦਿੱਕਤ ਨਹੀਂ ਆਉਦੀ ਨਾ ਹੀ ਕੋਈ ਪਾਸਪੋਰਟ ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ ਸਾਨੂੰ ਤਾਂ ਇਹ ਗੁਰੂਪੂਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਏ ਟੱਕਰ

ਲੋ ਅੱਜ ਪ੍ਰਕਾਸ਼ਪੁਰ ਵੀ ਹੈਗਾ ਪਾਤਸ਼ਾਹ ਨੂੰ ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ ਬਿਲਕੁਲ ਜੀ ਬਿਲਕੁਲ ਬਿਲਕੁਲ ਮਹਾਰਾਜ ਬਹੁਤ ਹੀ ਜ਼ਿਆਦਾ ਜੀ ਬਹੁਤ ਹੀ ਜ਼ਿਆਦਾ I cannot explain ਵਰਡਸ ਨਹੀਂ ਕਿੰਨਾ ਚਾਹ ਸੀ ਇਸ ਮਨ ਨੂੰ ਲੈ ਕੇ ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਹ ਸੀ ਮਦਦ 10 ਕੋਟੋ ਟਰਾਈ ਕਰ ਰਹੇ ਸੀ ਨਹੀਂ ਸੀ ਟਰਾਈ ਕੀਤੀ ਨਾਲ ਹੀ ਮਿਲ ਗਿਆ ਸੀ ਸਾਹ ਅੱਜ ਦਾ ਦਿਨ ਚੁਣਿਆ ਗਿਆ ਅੱਜ ਦਰਸ਼ਨ ਕੁਦਰਤ ਨੂੰ ਚੁਣਿਆ ਗਿਆ ਸੋਚਿਆ ਨਹੀਂ ਸੀ ਗੁਰੂ ਮਾਦਰ ਦਰਸ਼ਨ ਕਰਨ ਜਾ ਰਹੇ ਭਾਬੀ ਵੀ ਹੋ ਗਏ ਉਹ ਮਾਦਰ ਚਾਲ ਚੁਗਾ। ਐਨਥਿੰਗ ਐਲਸ ਟੂ ਸੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਸਥਾਨ, ਸ਼੍ਰੀ ਗੰਗਾਣਾਗ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਆਂ। ਅੱਜ ਕਰਤਾਰਪੁਰ ਆਏ ਆਂ ਜੀ। ਨਤਮਸਤਕ ਹੁਣ ਗੁਰੂ ਨਾਨਕ ਦੇਵ ਜੀ ਦਾ ਅਜ ਦਿਹਾੜਾ ਹੈ। ਤਾਂ ਆਏ ਕਿੰਨੀ ਖੁਸ਼ੀ ਮਨ ਦੇ ਵਿੱਚ। ਬਹੁਤ ਖੁਸ਼ੀ ਹੈ ਜੀ। ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੀ ਸੀਗੇ, ਪਲਾਨ ਕਰ ਰਹੇ ਸੀਗੇ। ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ। ਇਹ ਹੋ ਗਏ 2 ਢਾਈ ਮਹੀਨੇ ਹੋ ਗਏ ਜੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਹੈ ਇਦਾਂ ਜੀ ਹਜੇ ਆਪਾਂ ਗੇਟ ਤੇ ਐਂਟਰੀ ਗੇਟ ਤੇ ਖੜੇ ਆ ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਿਆ ਬਟ ਪਿੱਛੇ ਆਪਾਂ ਦੇਖ ਰਹੇ ਆ ਤਾਂ ਬਹੁਤ ਜਣੇ ਆ ਰਹੇ ਆ ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ ਬਹੁਤ ਉਤਸ਼ਾਹ ਹੈ ਜੀ ਮੁਖਤਿਆਰ ਸਿੰਘ ਹਰਿਆਣਾ ਜ਼ਿਲ੍ਹਾ ਜਹਿਦ ਸੀਰ ਨਰਵਾਣਾ ਪਿੰਡ ਪੀਪਲ ਦਾ ਖਨੌਰੀ ਬਾਰਡਰ ਦੇ ਨੇੜੇ ਬੈਦਲ ਚੱਲ ਕੇ 6 ਤਾਰੀਖ ਨੂੰ ਚੱਲਿਆ ਸੀ 9 ਤਾਰੀਖ ਨੂੰ ਕਲ ਪਹੁੰਚਿਆ ਅੱਜ ਕਿਦਾਂ ਲੱਗਦਾ ਮੰਦ ਵਿੱਚ ਬਹੁਤ ਵਧੀਆ ਮਨ ਤਾਂ ਦੇ ਨਰਾਜ਼ਗੀ ਤਾਂ ਹੈ ਤੇ ਖੁਸ਼ੀ ਵੀ ਹੈ ਕਿ ਅੱਜ ਨਹੀਂ ਮਿਲਿਆ ਚਲੋ ਫਿਰ ਗੁਰੂ ਨਾਨਕ ਦੇਵ ਮੌਕਾ ਦੇਗਾ ਤੇ ਫਿਰ ਗੁਰੂ ਨਾਨਕ ਦੇ ਪ੍ਰਕਾਸ਼ ਉਤਸਵ ਤੇ ਫਿਰ ਪਾਕਿਸਤਾਨ ਜਾਵਾਂਗੇ ਜਰੂਰ ਅਗਲੇ ਸਾਲ ਹੁਣ ਤੱਕ ਕਿੰਨੀ ਵਾਰੀ ਜਾ ਚੁੱਕੇ ਪਾਕਿਸਤਾਨ ਪਹਿਲੀ ਵਾਰੀ ਇੱਕ ਵਾਰੀ ਜਾ ਆ ਦੂਜੀ ਵਾਰੀ ਜਾਣਾ ਬਹੁਤ ਵਧੀਆ ਪ੍ਰਬੰਧ ਨੇ ਬਹੁਤ ਅੱਛੀ ਸੰਗਤ ਬਹੁਤ ਉਤੋਂ ਪਾਕਿਸਤਾਨ ਦੇ ਬਹੁਤ ਆਪਣੀ ਇੱਜ਼ਤ ਕਰਦੇ ਨੇ ਕੋਈ ਮੰਨ ਦੇ ਵਿੱਚ ਨਾਰਾਜ਼ਗੀ ਨਹੀਂ ਕੋਈ ਕੁਛ ਨਹੀਂ ਬਹੁਤ ਵਧੀਆ ਵੀ ਹਰੇਕ ਨੂੰ ਜਾਣਾ ਚਾਹੀਦਾ ਹੈ ਕੋਈ ਜਾਤ ਪਾਤ ਦਾ ਨਹੀਂ ਇਹਦੇ ਵਿੱਚ ਵੀ ਬਾਬਾ ਨਾਨਕ ਸਿੱਖਾਂ ਦਾ ਹੀ ਹਰੇਕ ਜਾਤ ਦਾ ਬਾਬਾ ਨਾਨਕ ਦੋਨੋਂ ਅਲੱਗ ਨਹੀਂ ਹੈ ਮਾਬੋ ਜੀ ਅੱਜ ਸਰਵਾਲਾ ਜੀ ਆ ਗਿਆ ਗੱਡੀ ਆ ਜੀ ਤਕੁਸ਼ੀਆ ਉਪਰ ਚਲੇ ਗਏ ਹੋਗੇ 470 200 ਇਹ ਉਹ ਜੋ ਦੁਬਿਣ ਵਾਲਾ ਹੈ ਨਾ ਉਧਰ ਜ਼ਿਆਦਾ ਭੀੜ ਹੁੰਦਾ 12:00 ਬਜੇ ਤੋਂ ਵਾਹ 12:00 ਕਿੱਕੜੀ ਆਂਦੀ ਆ ਤਾਂ ਬਾਥਰੂਮ ਹੱਲ ਲੈਣਾ ਦਬੀ ਚੱਲਦੀ ਆ ਮਾਈ ਗੱਡੀ ਤੇ ਬੰਨ੍ਹਦਾ ਉਹ ਘੇਰਦੇ ਅਗਲੇ ਜੇ ਐ ਇੰਨਾ ਨਹੀਂ ਫੋਟੋ ਵੀਡੀਓ ਆਉਦੀ ਆ ਇੱਧਰ ਇੱਧਰ ਮਾਰਾ ਮਾਰ ਉਹ ਖੇਤ ਦੇ ਪਿੰਡਾਂ ਦੇ ਆਉਣਾ ਲੱਗਾ ਬਾਦ ਹੋ ਲਾ ਬਾਦ ਦੁਬਾਰਾ ਦੇ ਵੀਡੀਓ ਆਉਂਦੇ ਆ ਇਹਦੀ ਅੱਜ ਉਥੇ ਪੁੱਤ ਲੈ ਜਾਂਦੇ ਜਾ ਜਾਂਦੇ ਆ ਬਾਬਾ ਆ ਬਾਬਾ ਨਹੀਂ ਜਿੰਨਾ ਉਹਨਾਂ ਦਾ ਉਥੇ ਉਥੇ ਪਾਕਿਸਤਾਨ ਆਉਣਾ ਚੱਲਿਆ ਉਹ ਪਾਸੇ ਬਣਾਉਂਦੇ ਆ ਉਹ ਤੇ ਨਹੀਂ ਸਕਦੇ ਪਾਕਿਸਤਾਨੀ ਬਰੇ ਬਰੇ ਦਿੱਤੀ ਇੱਕ ਇੱਥੇ ਆ ਦੇਸ਼ਾਂ ਉਹ ਘੇਰਦੇ ਅਗਲੇ ਜੇ ਇੱਥੇ ਇਧਰ ਨਹੀਂ ਫੋਟੋ ਵੀਡੀਓ ਆਉਦੀ ਆ ਇਧਰ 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 ਨਹੀਂ ਖਤੂਰ ਮਾਰਾਂ ਮੈਂ ਉਹ ਕਿਤੇ ਦੇ ਜਾਂਦੇ ਜਾਂਦੇ ਆਵਾਜ਼ ਦਿਉਂਦਾ ਵਾ ਕੋ ਦੂਜਾ ਦੇ ਵੀ ਜਾਂਦੇ どうしたらいいんだっ